ਇੱਕ ਕਵਿਤਾ ਕਿ ਸ਼ਰਮ ਜਰਾ ਵੀ ਨਹੀਂ ਮਹਿਸੂਸ ਕਰਦੇ ਗੀਤਕਾਰ ਨੇ ਜੋ ਅੱਜ ਗਾਉਣ ਵਾਲੇ। ਅੱਜ ਹੁੰਦੀ ਪ੍ਰਦਰਸ਼ਨੀ ਜਿਸਮ ਦੀ ਹੈ, ਗੀਤ ਰਹੇ ਨਾ ਸੁਣਨ ਸੁਣਾਉਣ ਵਾਲੇ। ਪਾਕ ਰਿਸ਼ਤਿਆਂ ਦਾ ਕੱਢ ਜਲੂਸ ਦਿੱਤਾ, ਪਾਕ ਰਿਸ਼ਤਿਆਂ ਦਾ ਕੱਢ ਜਲੂਸ ਦਿੱਤਾ, ਲੱਖ ਲਾਹਣਤਾਂ ਜੋ ਨੇ ਪਾਉਣ ਵਾਲੇ। ਜਿਹੋ ਜਿਹੇ ਕੰਜਰ ਨੇ ਲਿਖਣ ਵਾਲੇ, ਉਹੋ ਜਿਹੇ ਕੰਜਰ ਨੇ ਗਾਉਣ ਵਾਲੇ। ਇੱਕ ਵਾਰ ਜ਼ੋਰ ਤਾੜੀ ਮਾਰ ਦਿਓ। ਅੱਜ ਦਾ ਸੱਭਿਆਚਾਰ ਜਿਹੜਾ ਸਾਨੂੰ ਦਿਖਾਇਆ ਜਾ ਰਿਹਾ ਹੈ ਤੇ ਜਿਹੜਾ ਸਾਨੂੰ ਪਰੋਸਿਆ ਜਾ ਰਿਹਾ ਹੈ, ਸਾਨੂੰ ਮਜਬੂਰ ਕੀਤਾ ਜਾ ਰਿਹਾ ਹੈ ਕਿ ਤੁਸੀਂ ਇਹ ਸਾਰਾ ਕੁਝ ਦੇਖੋ ਜਿਹੜਾ ਆਪਣੇ ਧੀਆਂ ਭੈਣਾਂ ਪਰਿਵਾਰ ਵਿੱਚ ਬੈਠ ਕੇ ਦੇਖਣ ਯੋਗ ਨਹੀਂ ਹੁੰਦਾ। ਅੱਜ 150-150 ਚੈਨਲ ਦਿਨ ਰਾਤ ਇਸੇ ਕੰਮ 'ਚ ਲੱਗੇ ਹੋਏ ਨੇ ਕਿ ਪੰਜਾਬ ਦੀ ਜਵਾਨੀ ਨੂੰ ਕਿਸ ਤਰ੍ਹਾਂ ਅੰਦਰੋਂ ਅੰਦਰੀ ਖੋਖਲਾ ਕਰ ਦਿੱਤਾ ਜਾਵੇ, ਇੰਨਾ ਇੰਨਾ ਖੋਖਲਾ ਕਿ ਉਹ ਆਪਣੇ ਪੈਰਾਂ ਤੱਕ ਵੀ ਖੜੇ ਨਾ ਹੋ ਸਕਣ। ਅੱਜ ਔਰਤ ਨੂੰ ਕੀ ਕੀ ਕਹਿ ਕੇ ਵੰਗਾਰਿਆ ਜਾ ਰਿਹਾ, ਕੀ ਕੀ ਨਾਵਾਂ ਨਾਲ ਪੁਕਾਰਿਆ ਜਾ ਰਿਹਾ। ਕੋਈ ਉਹਨੂੰ ਜ਼ਹਿਰ ਦੀ ਪੁੜੀ ਕਹਿੰਦਾ, ਕੋਈ ਉਹਨੂੰ ਜ਼ਹਿਰ ਦੀ ਗੰਦਲ ਕਹਿੰਦਾ, ਤੇ ਕੋਈ ਕਹਿੰਦਾ ਉਹ ਦੇਖੋ ਸੜਕਾਂ ਤੇ ਅੱਗ ਤੁਰੀ ਜਾਂਦੀ ਹੈ। ਤੇ ਉਹ ਭੁੱਲ ਜਾਂਦੇ ਨੇ ਕਿ ਉਹਨਾਂ ਦੇ ਘਰੇ ਵੀ ਕੋਈ ਮਾਂ, ਧੀ, ਭੈਣ, ਬਹੂ, ਬੇਟੀ ਉਹਨਾਂ ਦੇ ਘਰੇ ਵੀ ਮੌਜੂਦ ਹੈ। ਸੋ ਬੜੀ ਸ਼ਰਮਨਾਕ ਗੱਲ ਹੈ ਜੋ ਅੱਜ ਦੇ ਸੱਭਿਆਚਾਰ ਨੂੰ ਗੰਧਲਾ ਕਰਨ ਵਿੱਚ ਲੱਗੇ ਹੋਏ ਨੇ। ਸੋ ਮੇਰੀ ਇੱਕ ਕਵਿਤਾ ਅੱਜ ਦੇ ਹਾਲਾਤਾਂ ਦੇ ਉੱਤੇ ਕਿ ਇਹ ਲਿਖਣ ਵਾਲੇ ਤੇ ਗਾਉਣ ਵਾਲੇ ਕਿਉਂ ਭੁੱਲ ਜਾਂਦੇ ਨੇ ਕਿ ਔਰਤ ਦਾ ਇੱਕ ਰੂਪ ਦੁਰਗਾ ਵੀ ਹੈ, ਉਹ ਚੰਡੀ ਵੀ ਹੈ, ਸਰਸਵਤੀ ਵੀ ਹੈ। ਤੇ ਜਦੋਂ ਔਰਤ ਆਪਣੇ ਦੁਰਗਾ ਦੇ ਰੂਪ, ਚੰਡੀ ਦੇ ਰੂਪ ਵਿੱਚ ਆ ਜਾਂਦੀ ਹੈ ਤਾਂ ਉਹ ਮਹਿਸ਼ਾਸੁਰ ਵਰਗੇ ਰਾਖਸ਼ਾਂ ਦਾ ਵੱਧ ਕਿਵੇਂ ਕਰਦੀ ਹੈ। ਤੇ ਇਹ ਲਿਖਣ ਵਾਲੇ ਇਹ ਸਾਰਾ ਕੁਝ ਭੁੱਲ ਜਾਂਦੇ ਨੇ ਤੇ ਬਿਲਕੁਲ ਵੀ ਸ਼ਰਮ ਨਹੀਂ ਮਹਿਸੂਸ ਕਰਦੇ। ਸੋ ਮੇਰੀ ਇੱਕ ਕਵਿਤਾ ਅੱਜ ਇੱਕ ਧੀ, ਇੱਕ ਭੈਣ ਆਪਦੀਆਂ ਬਾਕੀ ਭੈਣਾਂ ਨੂੰ ਵੰਗਾਰ ਰਹੀ ਹੈ ਕਿ ਉੱਠੋ ਭੈਣੋ, ਹੰਭਲਾ ਮਾਰੋ, ਹੁਣ ਉਹ ਵਕਤ ਨਹੀਂ ਰਿਹਾ, ਹੁਣ ਉਹ ਸਮਾਂ ਨਹੀਂ ਰਿਹਾ ਕਿ ਜਦੋਂ ਕਿਤੇ ਔਰਤ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ, ਤੇ ਹੁਣ ਔਰਤ ਚੰਦ ਤੱਕ ਪਹੁੰਚ ਚੁੱਕੀ ਹੈ। ਉਹਦੀ ਪਹੁੰਚ ਇੰਨੀ ਦੂਰ ਤੱਕ ਹੈ ਕਿ ਔਰਤ ਹੁਣ ਉਹ ਔਰਤ ਨਹੀਂ ਰਹੀ ਜਿਹਨੂੰ ਕਦੇ ਕਿਹਾ ਜਾਂਦਾ ਸੀ ਕਿ ਔਰਤ ਦੇ ਗੁੱਤ ਪਿੱਛੇ ਮਰਦ ਹੁੰਦੀ ਹੈ। ਪਰ ਹੁਣ ਔਰਤ ਜਿਹੜੀ ਲੋਕਾਂ ਦੀ ਚਾਨਣ ਮੁਨਾਰਾ ਬਣੀ ਹੋਈ ਹੈ, ਉਸ ਔਰਤ ਦੀ ਕਹਾਣੀ, ਇੱਕ ਔਰਤ ਦੀ ਵੰਗਾਰ, ਇੱਕ ਭੈਣ ਦੀ ਲਲਕਾਰ ਆਪਣੀਆਂ ਬਾਕੀ ਭੈਣਾਂ ਵਾਸਤੇ ਕਹਿ ਰਹੀ ਹੈ ਕਿ ਉੱਠੋ ਭੈਣੋ ਹੰਭਲਾ ਮਾਰੋ, ਉੱਠੋ ਭੈਣੋ ਹੰਭਲਾ ਮਾਰੋ।
ਉੱਠੋ ਭੈਣੋ ਹੰਭਲਾ ਮਾਰੋ, ਵੈਰੀ ਨੂੰ ਰਲ ਕੇ ਬੰਗਾਰੋ।
ਮੈਲੀ ਅੱਖ ਨਾਲ ਤੱਕਦੇ ਜਿਹੜੇ, ਉਹਨਾਂ ਤੇ ਰਲ ਕਹਿਰ ਗੁਜ਼ਾਰੋ।
ਵੈਰੀ ਨਾਲ ਹੱਥ ਚਾਰ ਕਰਨ ਦਾ, ਵੈਰੀ ਨਾਲ ਹੱਥ ਚਾਰ ਕਰਨ ਦਾ, ਵੇਖਿਓ ਨਾ ਸਮਾਂ ਵਿਸਾਰ ਦਿਓ।
ਟੁੱਟ ਕੇ ਪੈ ਜਾਓ ਦਸ਼ਮੇਸ਼ ਦੀ ਚਿੜੀਓ, ਬਾਜਾਂ ਦੇ ਖੰਭ ਖਿਲਾਰ ਦਿਓ। ਟੁੱਟ ਕੇ ਪੈ ਜਾਓ ਦਸ਼ਮੇਸ਼ ਦੀ ਚਿੜੀਓ, ਬਾਜਾਂ ਦੇ ਖੰਭ ਖਿਲਾਰ ਦਿਓ।
ਜਿਹੜੇ ਆਖਣ ਨਾਰੀ ਅਬਲਾ, ਕੁਝ ਕਰ ਨਹੀਂ ਸਕਦੀ ਏ ਤਾਂ ਸਬਲਾ।
ਪੈਰ ਦੀ ਜੁੱਤੀ ਸਮਝਣ ਜਿਹੜੇ, ਕੀ ਹੈ ਨੀ ਧੀ ਉਹਨਾਂ ਦੇ ਵੇੜੇ।
ਦੁਰਗਾ ਵਾਲਾ ਰੂਪ ਦਿਖਾ ਦੋ, ਧੌਣ ਤੇ ਧਰ ਤਲਵਾਰ ਦਿਓ।
ਟੁੱਟ ਕੇ ਪੈ ਜਾਓ ਦਸ਼ਮੇਸ਼ ਦੀ ਚਿੜੀਓ, ਬਾਜਾਂ ਦੇ ਖੰਭ ਖਿਲਾਰ ਦਿਓ। ਟੁੱਟ ਕੇ ਪੈ ਜਾਓ ਦਸ਼ਮੇਸ਼ ਦੀ ਚਿੜੀਓ, ਬਾਜਾਂ ਦੇ ਖੰਭ ਖਿਲਾਰ ਦਿਓ।
ਕੁੱਖਾਂ ਵਿੱਚ ਜਿਹੜੇ ਕਤਲ ਕਰਾਉਂਦੇ, ਉਹ ਵੀ ਤਾਂ ਨੇ ਪਾਪ ਕਮਾਉਂਦੇ।
ਦੱਸ ਕੇ ਕੁੜੀਆਂ ਨੂੰ ਮਸ਼ੂਕਾਂ, ਹਰ ਰੋਜ਼ ਨੇ ਗੰਦੇ ਗਾਣੇ ਗਾਉਂਦੇ।
ਮਾਰ ਮਾਰ ਕੇ ਜੁੱਤੀਆਂ ਸਿਰ ਵਿੱਚ, ਇਹਨਾਂ ਦਾ ਸੁਰ ਸਵਾਰ ਦਿਓ।
ਟੁੱਟ ਕੇ ਪੈ ਜਾਓ ਦਸ਼ਮੇਸ਼ ਦੀ ਚਿੜੀਓ, ਬਾਜਾਂ ਦੇ ਖੰਭ ਖਿਲਾਰ ਦਿਓ। ਟੁੱਟ ਕੇ ਪੈ ਜਾਓ ਦਸ਼ਮੇਸ਼ ਦੀ ਚਿੜੀਓ, ਬਾਜਾਂ ਦੇ ਖੰਭ ਖਿਲਾਰ ਦਿਓ।
ਧੀ ਦੀ ਇੱਜ਼ਤ ਨੂੰ ਜੋ ਹੱਥ ਪਾਉਂਦੇ, ਉਹਨਾਂ ਆਪਣੀ ਭੈਣ ਕਿਉਂ ਦਿਸਦੀ ਨਾ।
ਇਹਨਾਂ ਕੁੱਤਿਆਂ ਅਕਲ ਜੇ ਹੁੰਦੀ, ਕੋਈ ਧੀਏ ਚੱਕੀ ਵਿੱਚ ਪਿਸਦੀ ਨਾ।
ਸਾਂਭੇ ਕਿਉਂ ਨੇ ਜੇਲਾਂ ਵਿੱਚ ਬੁੱਚੜ, ਚਾੜੋ ਫਾਂਸੀ ਜਾਂ ਗੋਲੀ ਮਾਰ ਦਿਓ।
ਟੁੱਟ ਕੇ ਪੈ ਜਾਓ ਦਸ਼ਮੇਸ਼ ਦੀ ਚਿੜੀਓ, ਬਾਜਾਂ ਦੇ ਖੰਭ ਖਿਲਾਰ ਦਿਓ। ਟੁੱਟ ਕੇ ਪੈ ਜਾਓ ਦਸ਼ਮੇਸ਼ ਦੀ ਚਿੜੀਓ, ਬਾਜਾਂ ਦੇ ਖੰਭ ਖਿਲਾਰ ਦਿਓ।
ਰਿਹਾ ਟਾਈਮ ਨਾ ਸੋਚਣ ਵਾਲਾ, ਤੁਸੀਂ ਹੋਵੋ ਜੱਥੇ ਬੰਦ ਪੈਣੋ।
ਇਸ ਤੋਂ ਦੀ ਜੜ ਹੈ ਪੁੱਟਣੀ, ਖਾਵੋ ਤੁਸੀਂ ਸੁਗੰਧ ਪੈਣੋ।
ਦਹਿੜੂ ਵਾਲਾ ਵੀਰਾ ਆਖੇ, ਹੁਣ ਦੁਨੀਆ ਨਵੀਂ ਉਸਾਰ ਦਿਓ।
ਟੁੱਟ ਕੇ ਪੈ ਜਾਓ ਦਸ਼ਮੇਸ਼ ਦੀ ਚਿੜੀਓ, ਬਾਜਾਂ ਦੇ ਖੰਭ ਖਿਲਾਰ ਦਿਓ। ਟੁੱਟ ਕੇ ਪੈ ਜਾਓ ਦਸ਼ਮੇਸ਼ ਦੀ ਚਿੜੀਓ, ਬਾਜਾਂ ਦੇ ਖੰਭ ਖਿਲਾਰ ਦਿਓ।
ਟੁੱਟ ਕੇ ਪੈ ਜੋ ਦਸ਼ਮੇਸ਼ ਬਾਜਾਂ ਦੇ ਖੰਭ।
चिड़ियों से मैं बाज चढ़ाऊं, तब है गोबिंद सिंह नाम कहाऊं।